ਜੁੜੇ ਹੋਏ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਇੱਕ ਇਤਿਹਾਸ ਦੇ ਸੱਚੇ ਪੰਨਿਆਂ ਦੇ ਵਿੱਚੋਂ ਬਿਲਕੁਲ ਸੱਚੀ ਕਹਾਣੀ, ਰੂਪ ਅਤੇ ਬਸੰਤ, ਦੋ ਸਕੇ ਭਰਾਵਾਂ ਦੀ ਕਹਾਣੀ ਹੈ ਜੀ। ਕਹਾਣੀ ਬਹੁਤ ਇੰਟਰਸਟਿਡ ਹੈ। ਸਤਯੁਗ ਦਾ ਸਮਾਂ ਸੀਗਾ ਜਦੋਂ ਇਹ ਚੀਜ਼ਾਂ ਸੱਚ ਵੀ ਹੁੰਦੀਆਂ ਸੀਗੀਆਂ। ਤੇ ਜਿਨ੍ਹਾਂ ਨੂੰ ਇਹ ਕਹਾਣੀ ਵਧੀਆ ਲੱਗੀ ਤੇ ਇਸ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੇਰਨਾ ਉਹਨਾਂ ਲੋਕਾਂ ਦੇ ਵਾਸਤੇ ਆ ਜਿਨ੍ਹਾਂ ਦੇ ਇੱਕ ਜਾਂ ਦੋ ਬੱਚੇ ਹੁੰਦੇ ਨੇ ਤੇ ਘਰ ਵਾਲੀ ਹੈ ਜਿਹੜੀ ਅਕਾਲ ਚਲਾਣਾ ਕਰ ਜਾਂਦੀ ਆ, ਉਹਨਾਂ ਦੇ ਲਈ ਇਹ ਬਹੁਤ ਜਿਹੜੀ ਹੈ ਮਹੱਤਵਪੂਰਨ ਰਹਿਣ ਵਾਲੀ ਕਹਾਣੀ ਹੈ ਉਸ ਇਨਸਾਨ ਤੇ ਉਸ ਦੇ ਬੱਚਿਆਂ ਲਈ ਤੇ ਉਸ ਦੇ ਪਰਿਵਾਰ ਦੇ ਲਈ। ਸੇਅਰ ਜ਼ਰੂਰ ਕਰਿਓ ਚਲਦੀ ਚਲਦੀ ਵੀਡੀਓ ਨੂੰ ਇਸ ਨੂੰ। ਗੱਲ ਕੀ ਹੈ ਜੀ? ਗੱਲ ਇਦਾਂ ਕਿ ਰਾਜਾ ਖੜਗਸੈਨ, ਸੰਗਲਾਦੀਪ ਦਾ ਰਾਜਾ, ਤੇ ਉਸ ਦੇ ਘਰ ਵਾਲੀ ਰਾਣੀ ਰੂਪਵੰਤੀ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਇੱਕ ਸਾਲ ਦੇ ਵਕਫੇ ਦੇ ਨਾਲ ਦੋ ਬੱਚੇ ਆ, ਜਿਹੜਾ ਰਾਜਕੁਮਾਰ ਕਹਿ ਦਈਏ, ਰਾਜਿਆਂ ਦੇ ਬੱਚੇ ਰਾਜਕੁਮਾਰ ਜਨਮ ਲੈਂਦੇ ਨੇ। ਇੱਕ ਦਾ ਨਾਮ ਹੈ ਰੂਪ ਤੇ ਦੂਸਰੇ ਦਾ ਨਾਮ ਹੈ ਬਸੰਤ। ਜਦੋਂ ਰੂਪ ਤੇ ਬਸੰਤ 9-10 ਸਾਲ ਦੇ ਹੋ ਜਾਂਦੇ ਨੇ ਤੇ ਇਦਾਂ ਦੀ ਇੱਕ ਕੁਲਹਿਣੀ ਘੜੀ ਆਉਂਦੀ ਆ ਕਿ ਰਾਜਾ ਖੜਗਸੈਨ ਦੇ ਘਰ ਵਾਲੀ ਰਾਣੀ ਰੂਪਵੰਤੀ ਹੈ ਜਿਹੜੀ, ਇੱਕ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਜਾਂਦੀ ਹੈ, ਜਿਵੇਂ ਅੱਜ ਆਪਾਂ ਕੈਂਸਰ ਕਹਿ ਲਈਏ ਜਾਂ ਹੋਰ ਕੋਈ ਬਿਮਾਰੀ ਕਹਿ ਲਈਏ, ਜਿਹੜੀ ਬਿਮਾਰੀ ਜਾਨ ਲੈ ਕੇ ਹੀ ਖਹਿੜਾ ਛੱਡਦੀ ਹੈ। ਤੇ ਰਾਣੀ ਦੇ ਉੱਪਰ ਗੋਲੀਆਂ ਵੀ ਲੱਗੀਆਂ ਨੇ, ਜਿੱਦਾਂ ਆਪਾਂ ਕਹਿ ਦਈਏ ਅੱਜ ਦੀ ਘੜੀ ਦੇ ਵਿੱਚ ਗਾਰਡ ਕਹਿ ਦਈਏ, ਕੇਅਰ ਕਰਨ ਵਾਸਤੇ ਲੱਗੀਆਂ ਹੋਈਆਂ ਨੇ। ਬਿਮਾਰ ਰਾਣੀ ਹੈ, ਕੱਚੇ ਘਰ ਨੇ, ਉਸ ਵੇਲੇ ਮਹਿਲ ਵੀ ਸੀ, ਉਹ ਵੀ ਕੜੀ ਬਾਲਿਆਂ ਦੇ ਬਣੇ ਹੁੰਦੇ ਸੀ। ਰਾਣੀ ਨੇ ਦੇਖਿਆ ਕਿ ਉਸ ਦੇ ਜਿਹੜੇ ਬਰਾਂਡੇ ਦੇ ਵਿੱਚ ਉਹ ਪਈ ਆ ਹਵਾ ਹਾਰੇ, ਬਾਹਰ ਇੱਕ ਚਿੜੀ ਦਾ ਜਿਹੜਾ ਆਲ੍ਹਣਾ ਜਿਹੜਾ ਪਾਇਆ ਹੋਇਆ, ਬਹੁਤ ਹੀ ਵਧੀਆ ਚਿੜੀ ਦਾ ਆਲ੍ਹਣਾ, ਤੇ ਆਲ੍ਹਣੇ ਦੇ ਵਿੱਚ ਦੋ ਬੱਚੇ ਨੇ। ਬੱਚੇ ਨੇ ਜਿਹੜੇ, ਜਦੋਂ ਉਹਨਾਂ ਦੀ ਮਾਂ ਕਿਤੇ ਚੋਗਾ ਵਗੈਰਾ ਲੈਣ ਦੇ ਲਈ ਚਲੀ ਜਾਂਦੀ ਆ ਤੇ ਇੱਕ ਓਪਰੀ ਚਿੜੀ ਆ ਕੋਈ ਜਿਹੜੀ ਆਉਂਦੀ ਆ, ਜਾਂ ਕੋਈ ਵੀ ਪੰਛੀ ਕਹਿ ਦਈਏ ਆਪਾਂ, ਓਪਰਾ ਆਉਂਦਾ ਇਸਤਰੀ ਰੂਪ ਦੇ ਵਿੱਚ, ਤਾਂ ਉਹਨਾਂ ਨੂੰ ਨੁਕਸਾਨ ਪਹੁੰਚਾ ਕੇ ਜਾਂਦਾ ਤੇ ਉਸ ਦੇ ਬੱਚਿਆਂ ਨੂੰ ਹੈ ਜਿਹੜਾ ਉਹ ਚਿੜੀ ਹੈ ਜਿਹੜੀ ਮਾਰ ਜਾਂਦੀ ਆ। ਤੇ ਰਾਣੀ ਦੇ ਦਿਮਾਗ ਦੇ ਵਿੱਚ ਵੀ ਇਹੀ ਗੱਲ ਘੁੰਮਦੀ ਆ ਕਿ ਜੇ ਕਿਤੇ ਮੈਨੂੰ, ਰੱਬ ਨਾ ਕਰੇ ਕਿ ਇੱਦਾਂ ਦੀ ਕੋਈ ਹੇਮ ਕੀਮ ਹੇਠ ਉੱਤੇ ਜਿਹੜੀ ਹੋ ਜਾਂਦੀ ਹੈ, ਮੈਂ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹਾਂ, ਤੇ ਮੇਰੇ ਰਾਜੇ ਨੇ ਜੇ ਵਿਆਹ ਕਰਵਾ ਲਿਆ ਤਾਂ ਉਸ ਤੋਂ ਬਾਅਦ ਜਿਹੜੀ ਰਾਣੀ ਆਊਗੀ, ਉਹ ਇਹਨਾਂ ਬੱਚਿਆਂ ਦਾ ਹਾਲ, ਮੇਰੇ ਲਾਡਾਂ ਚਾਵਾਂ ਦੇ ਨਾਲ ਪਾਲੇ ਹੋਏ ਜਿਹੜੇ ਪੁੱਤਰ ਨੇ ਰੂਪ ਤੇ ਬਸੰਤ, ਉਹਨਾਂ ਦਾ ਜਿਹੜਾ ਨਾ ਕਰ ਦੇਵੇ। ਇੱਥੋਂ ਦੇਖ ਕੇ ਉਹ ਕੀ ਡਿਸੀਜਨ ਲੈਂਦੀ ਆ, ਉਸ ਚਿੜੀਆਂ ਨੂੰ ਦੇਖ ਕੇ ਰਾਣੀ ਸਿੱਖਦੀ ਆ ਕਿ ਇੱਦਾਂ ਨਾ ਹੋਵੇ, ਆਪਣੇ ਬੱਚਿਆਂ ਦਾ ਭਵਿੱਖ ਦੇਖਦੀ ਆ, ਦੋਨਾਂ ਬੱਚਿਆਂ ਨੂੰ ਆਪਣੇ ਕੋਲ ਬੁਲਾਉਂਦੀ ਆ, ਮੱਥੇ ਚੁੰਮਦੀ ਆ ਤੇ ਬੱਚੇ ਉੱਦਾਂ ਹੀ ਆਪਣੀ ਵਿੱਦਿਆ ਪ੍ਰਾਪਤ ਕਰਨ ਦੇ ਲਈ ਫੇਰ ਹੈ ਜਿਹੜਾ ਕੋਈ ਡੇਰਾ ਜਿਸ ਤਰ੍ਹਾਂ ਦਾ ਵੀ ਉਦੋਂ ਦਾ ਕੋਈ ਬਣਿਆ ਹੁੰਦਾ ਸੀਗਾ, ਮਾਹੌਲ ਹੁੰਦਾ ਸੀ ਪੜ੍ਹਾਈ ਦਾ, اوتھے نیں جیہڑے اوہ ਬੱਚੇ چلے جاندے نیں۔ ਤੇ ਰਾਣੀ ਰੂਪਵੰਤੀ اپنے گھر والے ਰਾਜਾ ਖੜਗ ਸੈਨ ਨੂੰ اپنے ਕੋਲ ਸੁਨੇਹਾ ਦੇ ਕੇ ਸਿਪਾਹੀਆਂ ਹੱਥ ਬੁਲਾਉਂਦੀ ਆ ਕਿ ਰਾਣੀ ਨੇ ਤੁਹਾਨੂੰ ਮਿਲਣਾ ਤੇ ਅੱਜ ਤੁਹਾਡੇ ਨਾਲ ਹੈ ਜਿਹੜੀ ਕੋਈ ਖਾਸ ਗੱਲ ਹੈਗੀ ਜਿਹੜੀ ਕਰਨੀ ਆ। ਤੇ ਜਦੋਂ ਰਾਜਾ ਖੜਗ ਸੈਨ ਰਾਣੀ ਰੂਪਵੰਤੀ ਦੇ ਕੋਲ ਆਉਂਦਾ, ਰਾਣੀ ਕਹਿੰਦੀ ਹੈ ਕਿ ਰਾਜਾ, ਤੂੰ ਅੱਜ ਮੈਨੂੰ ਇੱਕ ਬਚਨ ਦੇ ਕਿ ਤੂੰ ਮੇਰੀ ਹਰ ਇੱਕ ਰੀਝ ਪੂਰੀ ਕਰੇਂਗਾ। ਉਹ ਕਹਿੰਦਾ, ਰਾਣੀ ਰੂਪਵੰਤੀ, ਗੱਲ ਕੀ ਆ? ਤੂੰ ਗੱਲ ਤਾਂ ਦੱਸ ਮੈਨੂੰ ਵੀ ਕਾਰਨ ਤੂੰ ਅੱਜ ਜਿਹੜਾ ਇਹਨਾਂ ਗੱਲਾਂ ਦਾ। ਕਹਿੰਦੀ, ਨਹੀਂ, ਮੈਨੂੰ ਤੁਸੀਂ ਇੱਕ ਬਚਨ ਦਿਓ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਕਿ ਤੁਸੀਂ ਮੈਨੂੰ ਦਿੱਤਾ ਹੋਇਆ ਜਿਹੜਾ ਕੌਲ ਕਰਾਰ ਹੈ, ਵਾਅਦਾ ਕਹਿ ਦਈਏ, ਉਹਨਾਂ ਸਮਿਆਂ ਦੇ ਵਿੱਚ ਬਚਨ ਕਹਿੰਦੇ ਸੀ ਰਾਜਾ ਲੋਕ, ਵੀ ਬਚਨ ਦੇ ਮੈਨੂੰ ਵੀ ਤੂੰ ਭੱਜੇਗਾ ਨਹੀਂ। ਸੂਰਬੀਰਾਂ ਦਾ, ਸੂਰਮਿਆਂ ਦਾ ਕੰਮ ਨਹੀਂ ਹੁੰਦਾ ਸੀ ਕਿ ਕਿਸੇ ਨੂੰ ਬਚਨ ਦੇ ਕੇ, ਯਾਰ ਦੋਸਤ ਕਿਸੇ ਨੂੰ ਵੀ ਕੋਈ ਕਰਦਾ ਸੀ, ਅਗਲਾ ਪਹਿਲਾਂ ਕਹਿੰਦਾ ਸੀ, ਬਚਨ ਦੇ ਯਾਰ, ਮੈਂ ਫੇਰ ਗੱਲ ਦੱਸੂੰਗਾ, ਵੀ ਤੂੰ ਇਹ ਗੱਲ ਦਾ ਉਹ ਹੈ ਜਿਹੜਾ ਨਕਾਰਾ ਇਸ ਗੱਲ ਤੋਂ ਨਹੀਂ ਕਰੇਂਗਾ। ਚਲੋ, ਰਾਜਾ ਮੰਨ ਗਿਆ ਜੀ। ਰਾਜੇ ਨੇ ਰਾਣੀ ਰੂਪਵੰਤੀ ਨੂੰ ਬਚਨ ਦਿੱਤਾ ਕਿ ਜੋ ਤੂੰ ਕਹੇਂਗੀ ਮੈਂ ਤੇਰੀ ਇਸ ਗੱਲ ਨੂੰ ਮੰਨੂੰਗਾ। ਤਾਂ ਰਾਣੀ ਰੂਪਵੰਤੀ ਨੇ ਕਿਹਾ ਕਿ ਰਾਜਾ, ਮੈਂ ਅੱਜ ਇਦਾਂ ਕਰਕੇ ਚਿੜੀਆਂ ਦਾ ਇਦਾਂ ਦੇਖਿਆ ਵੀ ਇੱਕ ਚਿੜੀ ਓਪਰੀ ਆਈ, ਉਸ ਨੇ ਉਸ ਚਿੜੀ ਦੇ ਬੱਚਿਆਂ ਨੂੰ ਚੋਗਾ ਦੇਣ ਦੀ ਬਜਾਏ ਆ ਜਿਹੜਾ ਉਹਨਾਂ ਨੂੰ ਮਾਰ ਦਿੱਤਾ। ਮੈਂ ਨਹੀਂ ਚਾਹੁੰਦੀ ਕਿ ਜੇ ਮੈਂ ਇਸ ਦੁਨੀਆ ਤੋਂ ਚਲੀ ਗਈ, ਮੇਰੇ ਪੁੱਤਰ ਰੂਪ ਤੇ ਬਸੰਤ ਦੇ ਉੱਪਰ ਕੋਈ ਆਂਚ ਆਵੇ। ਜੇ ਮੈਨੂੰ ਕੁਝ ਹੋ ਗਿਆ ਰਾਜਾ, ਮੈਂ ਤੇਰੇ ਪੈਰਾਂ ਦੇ ਵਿੱਚ ਚੁੰਨੀ ਧਰਦੀ ਆਂ। ਰਾਜਾ, ਮੈਂ ਤੇਰੇ ਮੂਹਰੇ ਝੋਲੀ ਅੱਜ ਅੱਡਦੀ ਆਂ ਕਿ ਜੇ ਬਾਈ ਚਾਂਸ ਮੈਂ ਇਸ ਦੁਨੀਆ ਤੋਂ ਚਲੀ ਗਈ ਤਾਂ ਤੂੰ ਦੂਸਰਾ ਵਿਆਹ ਜਿਹੜਾ ਨਹੀਂ ਕਰਵਾਉਣਾ। ਰਾਜਾ ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਵੀ ਤਾਂ ਮੇਰੇ ਬੱਚੇ ਬਹੁਤ ਜ਼ਿਆਦਾ ਪਿਆਰੇ ਨੇ। ਰਾਣੀ, ਇਹ ਪਹਿਲਾਂ ਤਾਂ ਤੈਨੂੰ ਕੁਝ ਹੁੰਦਾ ਨਹੀਂ, ਜੇ ਤੈਨੂੰ ਕੁਝ ਹੋ ਵੀ ਗਿਆ ਤਾਂ ਮੈਂ ਤੈਨੂੰ ਜਿਹੜਾ ਦਿੱਤਾ ਹੋਇਆ ਬਚਨ ਆ, ਉਹ ਮਰਦੇ ਦਮ ਦੇ ਤੱਕ ਹੈ ਜਿਹੜਾ ਨਿਭਾਊਂਗਾ। ਹੁੰਦਾ ਕੀ ਹੈ ਜੀ, ਥੋੜ੍ਹੇ ਸਮੇਂ ਦੇ ਬਾਅਦ ਰਾਣੀ ਰੂਪਵੰਤੀ ਦੀ ਹੈ ਜਿਹੜੀ ਮੌਤ ਆ ਹੋ ਜਾਂਦੀ ਹੈ। ਮਹੀਨਾ ਨਿਕਲਦਾ, 2 ਮਹੀਨੇ ਨਿਕਲਦੇ ਨੇ, 4 ਮਹੀਨੇ ਨਿਕਲਦੇ ਨੇ, ਤੇ ਤੁਹਾਨੂੰ ਪਤਾ ਹੈ ਦੂਸਰੇ ਜਿਹੜੇ ਉਂਗਲੀ ਲਾਉਣ ਵਾਲੇ ਵੀ ਨਾ ਕਹੀਏ ਜਾਂ ਕੋਈ ਵੀ ਹਮਦਰਦੀ ਆਉਂਦੇ ਨੇ, ਉਹ ਕਹਿੰਦੇ ਨੇ, ਰਾਜਾ, ਪਹਾੜ ਜਿੱਡੀ ਜ਼ਿੰਦਗੀ ਪਈ ਆ ਅੱਗੇ, ਦੋ ਤੇਰੇ ਬੱਚੇ ਨੇ, 9-9, 10-10 ਸਾਲ ਦੇ ਬੱਚੇ ਨੇ, ਰਾਜ ਭਾਗ ਦਾ ਤੂੰ ਰਾਜਾ ਹੋਵੇਂ, ਰਾਜੇ ਤਾਂ 10-10 ਵਿਆਹ ਕਰਵਾ ਲੈਂਦੇ ਨੇ, ਤੈਨੂੰ ਇੱਕ ਵਿਆਹ ਕਰਵਾਉਣ ਤੋਂ ਕੀ ਇਨਕਾਰ ਆ? ਰਾਜਾ ਕਹਿੰਦਾ, ਨਹੀਂ, ਮੈਂ ਰਾਣੀ ਨੂੰ ਹੈ ਜਿਹੜਾ ਰੂਪਵੰਤੀ ਨੂੰ ਬਚਨ ਦਿੱਤਾ ਹੋਇਆ ਹੈ, ਮੈਂ ਵਿਆਹ ਨਹੀਂ ਕਰਵਾ ਸਕਦਾ। ਤੇ ਤੁਹਾਨੂੰ ਪਤਾ ਲੋਕ ਫਿਰ ਉਦਾਂ ਦੀਆਂ ਗੱਲਾਂ ਵੀ ਜਿਹੜਾ ਰਾਜਾ ਜੀ ਇਸ ਦੁਨੀਆ ਤੇ ਨਹੀਂ ਰਿਹਾ, ਉਸ ਦੇ ਨਾਲ ਕੀ ਬਚਨ, ਜਿਹੜਾ ਇਸ ਦੁਨੀਆ ਦੇ ਵਿੱਚ, ਹਾਂ, ਜਿਉਂਦਾ ਜਾਗਦਾ ਕੋਈ ਹੋਵੇ, ਉਹ ਹੁੰਦਾ ਬਚਨ ਵੀ ਤੁਹਾਨੂੰ ਕੋਈ ਹੇਠੀ ਹੋਊਗੀ, ਵੀ ਉਹ ਦਿੱਤੇ ਬਚਨ ਦਾ ਤੁਹਾਨੂੰ ਕੀ, ਅੱਜ ਇਹ ਜਾਂ ਤੁਹਾਡੀ ਐਡੀ ਵੱਡੀ ਉਮਰ ਹੈ, ਤੁਸੀਂ ਸਾਡੀ ਮੰਨ ਕੇ ਵਿਆਹ ਕਰਵਾਓ। ਭੂਆ ਫੁੱਫੇ ਜਿਵੇਂ ਵੀ ਰਿਸ਼ਤੇਦਾਰ ਆਉਂਦੇ ਨੇ, ਰਾਜਾ ਆਖਿਰ ਦਬਾਅ ਦੇ ਹੇਠ ਆ ਜਾਂਦਾ ਤੇ ਰਾਜਾ ਜਿਹੜਾ ਆਪਣੇ ਯਾਰਾਂ ਦੋਸਤਾਂ ਦੇ, ਆਪਣੇ ਵਜ਼ੀਰਾਂ ਦੇ, ਆਪਣੀ ਪਰਜਾ ਦੇ ਦਬਾਅ ਦੇ ਹੇਠ ਆ ਕੇ ਆ ਜਿਹੜਾ ਦੂਸਰਾ ਵਿਆਹ ਹੈਗਾ ਕਰਵਾ ਲੈਂਦਾ ਰਾਣੀ ਚੰਦਰਵਤੀ ਦੇ ਨਾਲ।
ਤੇ ਉਹ ਜਦੋਂ ਵਿਆਹ ਹੁੰਦਾ, ਉਸ ਕੁੜੀ ਦਾ ਨਾਮ ਰਾਣੀ ਚੰਦਰਵਤੀ ਰੱਖਿਆ ਜਾਂਦਾ, ਜਿਹਦੇ ਨਾਲ ਰਾਜਾ ਖੜਗ ਸੈਨ ਦਾ ਰੂਪਵੰਤੀ ਦੇ ਦੁਨੀਆ ਛੱਡਣ ਤੋਂ ਬਾਅਦ, ਜਾਣੀ ਕਿ ਪਰਲੋਕ ਸਿਧਾਰਨ ਤੋਂ ਬਾਅਦ ਹੈ ਜਿਹੜਾ ਵਿਆਹ ਹੁੰਦਾ। ਰੂਪ ਤੇ ਬਸੰਤ ਦੋਨੋਂ ਭਰਾ ਪੜ੍ਹਨ ਜਾਂਦੇ ਨੇ। ਪੜ੍ਹਾਈ ਤੋਂ ਬਾਅਦ ਆਪਣਾ ਜਿਹੜਾ ਰੂਮ ਆ, ਤੁਹਾਨੂੰ ਪਤਾ ਰਾਜਿਆਂ ਦੇ ਕਿਹੜਾ ਆਪਣੇ ਵਾਂਗੂ ਵੀ ਇੱਕੋ ਹੀ ਕਮਰਾ ਸੀ, ਉੱਥੇ ਸਾਰਾ ਪਰਿਵਾਰ ਰਹਿੰਦਾ ਸੀ। ਆਪਣੇ ਕਮਰੇ ਦੇ ਵਿੱਚ ਆ ਜਾਂਦੇ ਨੇ। ਅਚਾਨਕ ਦੂਸਰੇ ਦਿਨ ਖੇਡਦੇ ਨੇ, ਤਾਂ ਖੇਡਦੇ ਖੇਡਦੇ ਰੂਪ ਬਸੰਤ ਦੀ ਜਿਹੜੀ ਗੇਂਦ ਆ, ਜਿਵੇਂ ਆਪਾਂ ਚਿੜੀ ਬੱਲਾ ਕਹਿ ਦਈਏ, ਕੁਝ ਵੀ ਕਹਿ ਲਈਏ, ਉਹ ਗੇਂਦ ਜਾ ਕੇ ਕਿਤੇ ਰਾਣੀ ਦੇ ਚੰਦਰਵਤੀ ਦੇ ਮਹਿਲ ਦੇ ਵਿੱਚ ਡਿੱਗ ਜਾਂਦੀ ਆ। ਤੇ ਜਦੋਂ ਉਹਨਾਂ ਵਿੱਚੋਂ ਰੂਪ ਤੇ ਬਸੰਤ ਦੋ ਭਰਾ ਨੇ, ਵੱਡਾ ਭਰਾ ਰੂਪ ਆ, ਛੋਟਾ ਬਸੰਤ ਆ। ਉਹ, ਸੌਰੀ ਜੀ, ਛੋਟਾ ਭਰਾ ਬਸੰਤ ਆ, ਵੱਡਾ ਰੂਪ ਆ। ਉਹ ਜਦੋਂ ਦੋਨੋਂ ਭਰਾ ਕਹਿੰਦੇ, "ਤੂੰ ਜਾਣਾ, ਮੈਂ ਕਹਿਣਾ।" ਉਹ ਯਾਰ ਰੂਪ ਕਹਿੰਦਾ, "ਮੈਂ ਜਾਨਾ," ਕਹਿੰਦਾ, ਲੈਣ ਦੇ ਲਈ। ਉਹਨੇ ਗੋਲੀਆਂ ਨੂੰ ਆਖਿਆ ਕਿ ਇੱਥੇ ਸਾਡੀ ਇੱਦਾਂ ਗੇਂਦ ਆਈ ਹੋਊ, ਤੇ ਰਾਣੀ ਨੇ ਕਹਿ ਦਿੱਤਾ ਸੀ, ਗੇਂਦ ਜਿਹੜੀ ਆਈ ਆ ਉਹ ਮੇਰੇ ਕੋਲ ਆ, ਉਹ ਤੋਂ ਜਿਹੜਾ ਲੈਣ ਆਇਆ ਮੇਰੇ ਕੋਲ ਭੇਜੋ। ਤੇ ਜਦੋਂ ਰੂਪ, ਸੌਰੀ ਜੀ, ਜਦੋਂ ਬਸੰਤ ਉਹ ਗੇਂਦ ਲੈਣ ਦੇ ਲਈ ਗਿਆ, ਜਦੋਂ ਰੂਪ ਤੇ ਬਸੰਤ ਉਹਨਾਂ ਭਾਈ ਨੇ ਕਿਹਾ, ਬਸੰਤ ਕਹਿੰਦਾ, "ਨਹੀਂ ਵੀਰ, ਤੂੰ ਨਹੀਂ ਜਾਣਾ ਹੈਗਾ, ਮੈਂ ਜਾਊਂਗਾ ਗੇਂਦ ਲੈਣ ਦੇ ਵਾਸਤੇ।" ਜਦੋਂ ਚਲਾ ਗਿਆ ਬਸੰਤ ਗੇਂਦ ਲੈਣ ਦੇ ਲਈ, ਤੇ ਰਾਣੀ ਦੇਖਦੀ ਆ, ਹਸੂ ਹਸੂ ਕਰਦਾ ਚਿਹਰਾ, ਇੱਕ ਪਾਸੇ ਰਾਜਾ 46-47 ਸਾਲ ਦਾ, 46 ਦਾ ਲਾ ਲਓ, 45 ਦਾ ਲਾ ਲਓ, ਤੇ ਦੂਜੇ ਪਾਸੇ ਉਸ ਦਾ ਪੁੱਤਰ ਹੈ ਜਿਹੜਾ ਉਹਨੇ 4-5 ਸਾਲਾਂ ਬਾਅਦ ਵਿਆਹ ਕਰਾਇਆ ਬਾਅਦ ਚ, 15-16 ਸਾਲਾਂ ਦਾ ਮੁੰਡਾ, ਗੱਭਰੂ ਜਵਾਨ, ਰਾਜਿਆਂ ਦਾ ਜਵਾਕ, 15-16 ਸਾਲ ਦੇ ਵਿੱਚ ਹੀ ਦਗ ਦਗ ਕਰਦਾ ਚਿਹਰਾ ਤੇ ਬਹੁਤ ਵਧੀਆ ਛਾਤੀ ਦਾ ਮਾਲਕ, ਸੋਹਣੇ ਡੌਲੇ ਜੁੱਸਿਆਂ ਦਾ ਮਾਲਕ ਜਿਹੜਾ ਰਾਜੇ ਦਾ ਪੁੱਤਰ, ਜਿਸ ਨੂੰ ਦੇਖ ਕੇ ਰਾਣੀ ਚੰਦਰਵਤੀ ਹੈ ਜਿਹੜੀ ਮੋਹਿਤ ਹੋ ਜਾਂਦੀ ਆ। ਉਹ ਕਹਿੰਦੀ ਆ ਕਿ, ਉਹ ਜਦੋਂ ਕਹਿੰਦਾ, "ਮਾਂ, ਇੱਥੇ ਸਾਡੀ ਗੇਂਦ ਹੈ," ਕਹਿੰਦੀ, "ਵਾਹ ਕੁਫਰਾ, ਕਿਉਂ ਕੁਫਰ ਤੋਲਦਾ? ਮੈਂ ਤੇਰੀ ਮਾਂ? ਆਪਾਂ ਤਾਂ ਹਾਣੋ ਹਾਣ ਆ, ਮੈਂ ਤੇਥੋਂ 5-7 ਸਾਲ ਵੱਡੀ ਹੋਊਂਗੀ, ਤੂੰ ਮੈਨੂੰ ਮਾਂ ਕਿਵੇਂ ਕਹਿ ਸਕਦਾ? ਤੂੰ ਮੈਨੂੰ ਅੱਜ ਤੋਂ ਬਾਅਦ ਮਾਂ ਨਹੀਂ ਕਹਿਣਾ।" ਤੇ ਉਸਨੇ ਕਿਹਾ ਕਿ ਨਹੀਂ ਮਾਂ, ਤੂੰ ਮੇਰੀ ਧਰਮ ਦੀ ਮਾਈ ਆ। ਜਦੋਂ ਤੂੰ ਮੇਰੇ ਪਿਤਾ ਨਾਲ ਵਿਆਹ ਕਰਵਾ ਲਿਆ, ਮੇਰੇ ਪਿਤਾ ਦੇ ਨਾਲ ਹੀ ਤੇਰਾ ਵਿਆਹ ਹੋ ਗਿਆ, ਤਾਂ ਤੂੰ ਸਾਡੀ ਵੈਸੇ ਵੀ ਮਾਂ, ਤੂੰ ਸਾਡੀ ਧਰਮ ਦੀ ਵੀ ਮਾਂ। ਜਦੋਂ ਨੇੜੇ ਲਾਉਣ ਦੇ ਬਸੰਤ ਨੇ ਨਾ ਹੱਥ ਧਰਾਇਆ ਆਪਣਾ, ਟਾਲ ਮਟੋਲ ਕਰਦਾ ਰਿਹਾ, ਤਾਂ ਉਸਨੇ ਇੱਕ ਆਪਣੇ 365 ਚਲਿੱਤਰਾਂ ਦੇ ਵਿੱਚੋਂ ਇੱਕ ਚਲਿੱਤਰ ਹੈ ਜਿਹੜਾ ਜਨਾਨੀ ਨੇ ਮਾਰਿਆ। ਤੇ ਜਦੋਂ ਨਹੀਂ ਬਸੰਤ ਮੰਨਿਆ, ਆਪਦੇ ਕੱਪੜੇ ਲੀੜੇ ਹੈ ਜਿਹੜੇ ਫਾੜ ਲਏ ਨੇ, ਆਪਣੀਆਂ ਮੀਢੀਆਂ ਨੇ ਜਿਹੜੀਆਂ ਕੇਸਾਂ ਨੂੰ ਖਿਲਾਰ ਲਿਆ, ਹਨੇਰਾ ਕਰਤਾ, ਕੋਈ ਦੀਵਾ ਨਹੀਂ ਚਲਾਇਆ, ਕੋਈ ਹੋਰ ਨਹੀਂ ਚਲਾਇਆ। ਜਦੋਂ ਰਾਜਾ ਸ਼ਾਮ ਨੂੰ ਸ਼ਿਕਾਰ ਤੋਂ ਆਉਂਦਾ, ਰਾਜਾ ਦੇਖਦਾ ਵੀ ਮਹਿਲ ਦੇ ਵਿੱਚ ਸੁੰਨ ਸਰਾਏ ਜਿਹੜਾ ਪਸਰੀ ਪਈ ਆ, ਕਿੱਡਾ ਵੱਡਾ ਆਪਣਾ ਮਹਿਲ, ਮਹਿਲ ਜਗਮਗ ਕਰਦਾ ਹੁੰਦਾ, ਅੱਜ ਮਹਿਲ ਦੇ ਵਿੱਚ ਇੱਦਾਂ ਦੀ ਕੀ ਗੱਲ ਆ? ਤੇ ਜਦੋਂ ਰਾਜਾ ਆਉਂਦਾ ਤਾਂ ਰਾਣੀ ਉਹ ਕਹਿੰਦੀ ਆ ਕਿ ਆਹ, ਉਹ ਕਹਿੰਦਾ, ਤੇਰੇ ਕੱਪੜੇ, ਤੇਰੇ ਕੇਸ ਇੱਦਾਂ ਪੁੱਟੇ ਗਏ, ਇਹ ਕੀ ਕਾਰਨ? ਕਹਿੰਦੀ, ਇਹ ਨਾ ਪੁੱਛ ਕੀ ਕਾਰਨ। ਇਹ ਕਹਿੰਦੀ, ਜੇ ਪੁੱਟੇ ਨੇ ਤੇਰੇ ਗੰਦੇ ਖੂਨ ਨੇ ਪੁੱਟੇ ਨੇ, ਤੇਰੇ ਗੰਦੇ ਖੂਨ ਨੇ, ਜਿਹੜਾ ਤੇਰੇ ਬਸੰਤ ਨੇ ਆ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ। ਉਹ ਤਾਂ ਮੈਂ ਜਾਨ ਬਚਾ ਲਈ, ਮੇਰੇ ਕੱਪੜੇ ਫਟ ਗਏ, ਮੈਂ ਆਪਣੀ ਇੱਜ਼ਤ ਬਚਾ ਲਈ ਰਾਜਾ, ਇਹ ਨਹੀਂ ਮੈਨੂੰ ਤਾਰ ਤਾਰ ਕਰ ਦਿੰਦਾ। ਤੇ ਗੁੱਸੇ ਦੇ ਵਿੱਚ ਆਇਆ ਰਾਜਾ ਉਸ ਟਾਈਮ ਤਾਂ ਰਾਤ ਆ ਜਿਹੜੀ ਕੱਢਦਾ, ਤਲਵਾਰ ਆਪਣੀ ਕੱਢਣ ਲੱਗਦਾ ਤਾਂ ਫੱਫੇ ਕੁੱਟਣੀ ਉਹ ਕਹਿੰਦੀ ਆ, ਇੱਦਾਂ ਨਾ ਕਰੋ, ਜੇ ਤੁਸੀਂ ਆਪਣੇ ਪੁੱਤਰ ਦੇ ਉੱਪਰ ਹਮਲਾ ਕਰੋਗੇ ਤਾਂ ਆਪਣੇ ਪੁੱਤਰ ਦੇ ਉੱਪਰ ਤਲਵਾਰ ਚਲਾਓਗੇ, ਕੁਝ ਕਰੋਗੇ ਤਾਂ ਤੁਹਾਡਾ ਲੋਕਾਂ ਨੇ ਜੀਣਾ ਹਰਾਮ ਕਰ ਦੇਣਾ, ਤੁਹਾਡਾ ਨੱਕ ਨਹੀਂ ਰਹਿਣਾ। ਇਸ ਗੱਲ ਤੋਂ ਜਿਹੜਾ ਰਾਜਾ ਸੰਗਲਾਦੀਪ ਦਾ ਖੜਗ ਸੈਨ, ਉਹ ਚੁੱਪ ਕਰ ਜਾਂਦਾ, ਚੁੱਪ ਵੱਟ ਲੈਂਦਾ ਵੀ ਕੋਈ ਗੱਲ ਨਹੀਂ, ਆਪਣੀ ਇੱਜ਼ਤ ਆਪਣੇ ਹੱਥ ਆ। ਤਾਂ ਉਹ ਕੀ ਕਰਦਾ, ਸਵੇਰੇ ਆਪਣੀ ਸਭਾ ਬੁਲਾਉਂਦਾ, ਸਭਾ ਦੇ ਵਿੱਚ ਜਲਾਦਾਂ ਨੂੰ ਲੈਣ ਦੇ ਲਈ ਭੇਜਦਾ ਬਸੰਤ ਨੂੰ। ਤੇ ਜਦੋਂ ਰੂਪ ਨੂੰ ਪਤਾ ਲੱਗਦਾ ਕਿ ਮੇਰੇ ਭਰਾ ਨੂੰ ਲਿਜਾਇਆ ਜਾ ਰਿਹਾ ਤਾਂ ਉਹ ਵੀ ਨਾਲ ਚਲਿਆ ਜਾਂਦਾ ਤੇ ਉਹ ਕਹਿੰਦਾ, ਇੱਦਾਂ ਕਰਕੇ ਤੂੰ ਇਹ ਕੀਤਾ, ਤੂੰ ਬਿਲਕੁਲ ਵੀ ਨਹੀਂ ਦੇਖਿਆ, ਤੂੰ ਸਾਰੇ ਰਿਸ਼ਤੇ ਨਾਤੇ ਭੁੱਲ ਗਿਆ, ਕੀ ਹੋਇਆ ਜੇ ਤੂੰ ਜਵਾਨ ਹੋ ਗਿਆ, ਤੂੰ ਮੇਰੇ ਇੱਦਾਂ ਹੀ ਖੇਹ ਪਾਉਣੀ ਸੀ, ਤੂੰ ਮੇਰੇ ਇੱਦਾਂ ਹੀ ਆ ਜਿਹੜਾ ਬੂਰ ਪਾਉਣਾ ਸੀਗਾ ਦਾੜ੍ਹੀ ਦੇ ਵਿੱਚ। ਤੇ ਰਾਜਾ ਖੜਗ ਸੈਨ ਨੇ ਕਿਹਾ ਕਿ ਜਾਓ, ਮੈਂ ਉਹਨੂੰ ਵੱਡੇ ਨੂੰ, ਬਸੰਤ ਨੂੰ, ਵੀ ਮੈਂ ਤੁਹਾਨੂੰ ਜਿਹੜਾ ਤੈਨੂੰ ਆਪਣੇ ਰਾਜ ਦੇ ਵਿੱਚੋਂ ਬੇਦਖਲ ਕਰਦਾ, ਰਾਜ ਭਾਗ ਤੋਂ ਬੇਦਖਲ ਕਰਦਾ, ਜਾਂ ਮੈਂ ਇਸ ਰਾਜ ਭਾਗ ਦੇ ਵਿੱਚੋਂ ਤੈਨੂੰ ਕੱਢਣਾ, ਚਲਾ ਜਾ ਤੂੰ ਇੱਥੋਂ ਆਪਣਾ 10 ਸਾਲਾਂ ਦੇ ਲਈ। ਬਨਵਾਸ ਹੈ ਜਿਹੜਾ ਕੱਟਣ ਦੇ ਲਈ ਮਜਬੂਰ ਕਰਤਾ, ਕੱਢ ਦਿੱਤਾ। ਤੇ ਜਿਹੜਾ ਦੂਸਰਾ ਭਰਾ ਰੂਪ, ਉਹ ਕਹਿੰਦਾ, ਵੀਰ ਮੇਰਿਆ, ਮੈਨੂੰ ਵੀ ਪਤਾ ਵੀ ਤੈਨੂੰ ਹੁਣ ਦੇਸ ਨਿਕਾਲਾ ਦੇ ਤਾ, ਤੈਨੂੰ ਇਸ ਰਾਜ ਭਾਗ ਦੇ ਵਿੱਚ ਰੱਖਿਆ ਨਹੀਂ ਜਾਣਾ। ਇੱਕ ਮਾਂ ਦਾ ਦੁੱਧ ਚੁੰਘਿਆ, ਇੱਕ ਮਾਂ ਦੇ ਢਿੱਡੋਂ ਜੰਮੇ ਹੋਏ ਆਂ, ਜੇ ਤੂੰ ਜਾਏਂਗਾ ਬਸੰਤ ਤੇ ਜਾਊਂਗਾ ਮੈਂ ਵੀ, ਮੇਰਾ ਭਰਾ ਬਣ ਕੇ ਮੈਨੂੰ ਇਸ ਗੱਲ ਤੋਂ ਤੂੰ ਇਨਕਾਰ ਨਾ ਕਰੀਂ, ਜੇ ਮੈਨੂੰ ਆਪਣਾ ਤੂੰ ਭਰਾ ਮੰਨਦਾ। ਤੇ ਬਸੰਤ ਨੇ ਮੰਨਿਆ ਵੀ ਚਲੋ, ਵੀ ਕੱਲ੍ਹ ਨੂੰ ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਤੇਰੇ ਨਾਲ ਹੋਊਗੀ। ਤਾਂ ਰੂਪ ਤੇ ਬਸੰਤ ਦੋਨੋਂ ਭਰਾ ਜਿਹੜੇ ਚਲੇ ਜਾਂਦੇ ਨੇ। ਉੱਥੋਂ ਉਹ ਚੱਲਦੇ ਨੇ ਜੀ ਮਿਸਰ ਸ਼ਹਿਰ ਦੇ ਵੱਲ ਨੂੰ, ਜਿਹੜਾ ਉਹਨਾਂ ਨੇ ਆਪਦਾ ਨਿਸ਼ਾਨਾ ਬਣਾਇਆ। ਜੰਗਲ ਬੀਆਬਾਨ ਦੇ ਵਿੱਚ ਜਾ ਰਹੇ ਨੇ। ਰਸਤੇ ਦੇ ਵਿੱਚ ਹੈ ਜਿਹੜਾ ਰਾਤ ਪੈ ਜਾਂਦੀ ਹੈ। ਦੋਨੇ ਭਰਾ ਸੋਚਦੇ ਨੇ ਕਿ ਜੰਗਲੀ ਏਰੀਆ, ਆਪਾਂ ਇੱਥੇ ਕਿਤੇ ਬੈਠ ਕੇ ਜਿਹੜਾ ਰਾਤ ਕੱਟ ਲੈਂਦੇ ਹਾਂ। ਇੱਕ ਦੂਸਰੇ ਨਾਲ, ਭਰਾ ਨਾਲ ਸਲਾਹ ਕਰਦੇ ਨੇ ਕਿ ਆਪਾਂ ਅੱਧੀ ਅੱਧੀ ਇਹ ਰਾਤ ਹੈ ਜਿਹੜਾ ਦੋਨੇ ਭਰਾ ਪਹਿਰਾ ਦੇਵਾਂਗੇ, ਅੱਧੀ ਰਾਤ ਤੂੰ ਪਹਿਰਾ ਦੇਣਾ, ਅੱਧੀ ਰਾਤ ਮੈਂ ਪਹਿਰਾ ਦੇਣਾ, ਕਿਉਂਕਿ ਜੰਗਲੀ ਜੀਵਾਂ ਦਾ ਡਰ ਆ। ਦੋਨੇ ਭਰਾ ਤਲਵਾਰ ਧਾਰੀ ਦੇ ਪੂਰੇ ਨਪੁੰਸਕ ਸੀ।